ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦਾ ਅਗਲਾ ਭਾਗ ਪੰਜ। ਆਹ ਵੈਸਪਾ ਸਕੂਟਰ ਮੈਂ ਮਸਾਂ ਖਰੀਦਿਆ ਸੀ, ਕੰਜੂਸੀਆਂ ਕਰ ਕਰਕੇ, ਢਿੱਡ ਨੂੰ ਗੰਢਾਂ ਬੰਨ੍ਹ ਬੰਨ੍ਹ ਕੇ। ਦੇਖੀਂ ਕਿਤੇ ਇਹਨੂੰ ਹੱਥ ਨਾ ਲਾ ਬੈਠੀਂ। ਮੇਰਾ ਪਿਓ ਮੈਨੂੰ ਸਕੂਟਰ ਕੋਲ ਖੜ੍ਹੇ ਨੂੰ ਵੇਖ ਕੇ ਔਖਾ ਭਾਰੀ ਹੁੰਦਾ ਆਖਦਾ ਰਹਿੰਦਾ। ਉਹ ਆਪਣੇ ਭਰਿੰਡ ਰੰਗੇ ਸਕੂਟਰ ਨੂੰ ਹਰ ਵੇਲੇ ਧੋ ਸਵਾਰ ਕੇ ਰੱਖਦਾ। ਜੇ ਕੋਈ ਭੁੱਲ ਭੁਲੇਖੇ ਮੰਗ ਲੈਂਦਾ ਤਾਂ ਮੂਹਰਿਓਂ ਤੋੜ ਕੇ ਜਵਾਬ ਦੇਣ ਲੱਗਿਆਂ ਦੇਰ ਨਾ ਲਾਉਂਦਾ। ਭਾਵੇਂ ਅਗਲੇ ਦੇ ਗਿੱਟੇ ਲੱਗੇ, ਭਾਵੇਂ ਗੋਡੇ, ਬਾਪੂ ਨੂੰ ਕੋਈ ਪਰਵਾਹ ਨਹੀਂ। ਨਾ ਭਾਈ ਨਾ, ਹੋਰ ਕੋਈ ਕੰਮ ਹੈ ਤਾਂ ਦੱਸ। ਉਹ ਇਹ ਕਿਹੜਾ ਰੁਪਈਏ ਦੋ ਰੁਪਈਏ ਦੀ ਚੀਜ਼ ਆ, ਜੇ ਵਿਗੜ ਜੇ ਸਵਾਰ ਹੁੰਦਾ ਕਿਤੇ ਛੇਤੀ। ਮੈਂ ਤਾਂ ਆਪ ਮਸਾਂ ਲਿਆ ਤਰਲਿਆਂ ਨਾਲ। ਗੱਲ ਵੀ ਠੀਕ ਸੀ ਬਾਪੂ ਦੀ। ਨਾ ਕਦੇ ਦਾਰੂ ਦਾ ਘੁੱਟ ਪੀ ਕੇ ਦੇਖਿਆ, ਨਾ ਕਦੇ ਬੀੜੀ ਸਿਗਰਟ ਨੂੰ ਹੱਥ ਲਾਇਆ ਉਹਨੇ। ਢਿੱਡ ਭਰਨ ਦੀ ਕਰਦਾ, ਦਾਲ ਸਬਜ਼ੀ ਕੋਈ ਹੈ ਤਾਂ ਵੀ ਠੀਕ ਹੈ, ਜੇ ਨਹੀਂ ਹੈ ਤਾਂ ਵੀ ਕੀ ਹੈ। ਅੰਬ ਦਾ ਅਚਾਰ ਤੇ ਪੁਦੀਨੇ ਦੀ ਚਟਨੀ ਕਿਹੜਾ ਮੁੱਕਣ ਦਿੰਦੀ ਸੀ ਬੀਬੀ ਕਦੇ। ਜੇ ਕਿਤੇ ਦੁਕਾਨ ਲਾਗੇ ਕੋਈ ਬੀੜੀ ਜਰਦਾ ਖਾਂਦਾ ਪੀਂਦਾ, ਬਾਪੂ ਅਗਲੇ ਦੇ ਗਲ ਪੈ ਜਾਂਦਾ। ਵਿਚਾਰੇ ਦਾ ਖਹਿੜਾ ਛਡਾਉਣਾ ਔਖਾ ਹੋ ਜਾਂਦਾ। ਭਾਵੇਂ ਪਾਈ ਹੋਈ ਤਾਂ ਝੁੱਗੀ ਹੀ ਸੀ ਬਾਪੂ ਨੇ, ਪਰ ਜਦੋਂ ਉਹਨੂੰ ਕੋਈ ਦੁਕਾਨ ਆਖਦਾ ਤਾਂ ਉਹਦਾ ਚਿਹਰਾ ਗੁਲਾਬ ਵਾਂਗੂ ਖਿੜ ਜਾਂਦਾ। ਕਈ ਕਈ ਵਾਰ ਤਾਂ ਰਾਤ ਨੂੰ ਵੀ ਬਾਪੂ ਦੁਕਾਨ ਵਿੱਚ ਸੌਂਦਾ। ਮੇਰੀ ਮਾਂ ਖਿਝਦੀ ਰਹਿੰਦੀ। ਕਈ ਵਾਰ ਤਾਂ ਉਹ ਚੰਗੀ ਖਪਦੀ, ਮੈਨੂੰ ਕਾਹਨੂੰ ਫਾਹੇ ਲਾਉਣਾ ਸੀ, ਜੇ ਤੂੰ ਇਹੋ ਚੱਜ ਕਰਨੇ ਤੀ ਤਾਂ ਨਾ ਤੇਰਾ ਵਿਆਹ ਬਿਨਾਂ ਕੀ ਥੁੜਿਆ ਹੋਇਆ ਸੀ, ਨਾ ਵਿਆਹ ਕੇ ਲਿਆਉਂਦਾ ਮੈਨੂੰ। ਮੈਂ ਤਾਂ ਦੇਖਦੀ ਪਰਖਦੀ ਬੁੱਢੀ ਹੋ ਚੱਲੀ ਕਿ ਅੱਜ ਸੁਧਰੂ ਕੱਲ੍ਹ ਸੁਧਰੂ, ਪਰ ਇਹ ਬੰਦੇ ਦਾ ਪੁੱਤ ਨਾ ਸੁਧਰਿਆ ਸਾਰੀ ਉਮਰ। ਬਾਪੂ ਬੀਬੀ ਦੀਆਂ ਗੱਲਾਂ ਸੁਣ ਹੱਸਦਾ, ਲੈ ਵੇਖ ਤਾਂ ਮੇਰਾ ਘਰ ਵੀ ਤਾਂ ਸਾਂਭਣਾ ਸੀ ਕਿਸੇ ਨੇ, ਜੇ ਤੂੰ ਨਾ ਆਉਂਦੀ ਕੋਈ ਹੋਰ ਆ ਜਾਂਦੀ, ਕਮਲੀ ਨਾ ਹੋਵੇ ਤਾਂ। ਨਾ ਹੁਣ ਲਿਆ ਕੋਈ ਹੋਰ, ਜੇ ਆਉਂਦੀ ਆ ਮੈਂ ਵੀ ਵੇਖਾਂ। ਅਗਲੀ ਨੇ ਦੋ ਦਿਨ ਨਹੀਂ ਕੱਟਣੇ, ਰੋਟੀ ਤੋਂ ਬਿਨਾਂ ਹੋਰ ਕਾਸੇ ਚੀਜ਼ ਦੀ ਵੀ ਲੋੜ ਹੁੰਦੀ ਹੈ। ਨਾ ਹੋਰ ਹੁਣ ਤੈਨੂੰ ਕਾਹਦੀ ਲੋੜ ਰਹਿ ਗਈ, ਸੁੱਖ ਨਾਲ ਗੁਰੂ ਮਹਾਰਾਜ ਨੇ ਪੁੱਤ ਤੇਰੀ ਝੋਲੀ ਪਾਇਆ, ਬਸ ਤੂੰ ਤਾਂ ਬੁੱਚੜ ਦਾ ਬੁੱਚੜ ਹੀ ਰਹਿਣਾ। ਆਹੋ ਤੂੰ ਆ ਗਈ ਬਹੁਤੀ ਚਤਰ, ਸ਼ੁਕਰ ਮਨਾ ਮੇਰੇ ਵਰਗਾ ਟੱਕਰ ਗਿਆ। ਜੇ ਕਿਸੇ ਅਮਲੀ ਸ਼ਮਲੀ ਨਾਲ ਵਾਹ ਪੈਂਦਾ ਤਾਂ ਫੇਰ ਪਤਾ ਲੱਗਦਾ। ਅਗਲੇ ਨੇ ਹੱਡ ਵੀ ਨਹੀਂ ਸੀ ਛੱਡਣੇ। ਹੁਣ ਤੂੰ ਰਾਜ ਕਰਦੀ ਆਂ ਆਪਣੇ ਘਰ, ਇਹ ਤੋਂ ਉੱਪਰ ਨੂੰ ਤੈਨੂੰ ਭਲਾ ਕੀ ਚਾਹੀਦਾ? ਆਹੋ ਦੇਖ ਲਿਆ ਤੈਨੂੰ ਰਾਜੇ ਨੂੰ। ਆ ਹੁਣ ਤੂੰ ਮੈਥੋਂ ਲਫੜੇ ਨਾ ਖਾ ਲਈਂ, ਰਾਜਾ ਹੀ ਆ ਮੈਂ, ਕਿਸੇ ਦੀ ਇੰਨੀ ਮੰਨੀ ਅੱਜ ਤਾਈਂ ਨਾ ਮੰਨੀ ਐ, ਆਪਣਾ ਕਮਾ ਕੇ ਖਾਈਦਾ। ਜੇ ਤੂੰ ਆਪਣੇ ਆਪ ਨੂੰ ਰਾਣੀ ਨਹੀਂ ਮੰਨਣਾ ਤਾਂ ਦੱਸ ਮੈਂ ਕੀ ਕਰਾਂ। ਇਹ ਬੀਬੀ ਬਾਪੂ ਦੀਆਂ ਰੋਜ਼ ਦੀਆਂ ਤਕਰਾਰਾਂ ਸੁਣਦਿਆਂ ਹੁਣ ਮੈਨੂੰ ਵੀ ਆਦਤ ਜਿਹੀ ਹੋ ਗਈ ਸੀ ਇਹ ਸਭ ਕਾਸੇ ਦੀ। ਉਦੋਂ ਸੋਚਦਾ ਹੁੰਦਾ, ਬੀਬੀ ਕਿਹੜੀਆਂ ਬੁਝਾਰਤਾਂ ਪਾਈ ਰੱਖਦੀ ਕਿ ਔਰਤ ਨੂੰ ਰੋਟੀ ਕੱਪੜੇ ਤੋਂ ਬਿਨਾਂ ਹੋਰ ਵੀ ਕਿਸੇ ਚੀਜ਼ ਦੀ ਭੁੱਖ ਹੁੰਦੀ ਹੈ। ਉਦੋਂ ਕੁਝ ਪੱਲੇ ਨਹੀਂ ਸੀ ਪੈਂਦਾ, ਪਰ ਹੁਣ ਸੋਚਦਾ ਕਿ ਇਹ ਭੁੱਖ ਇਕੱਲੀ ਔਰਤ ਵਿੱਚ ਨਹੀਂ, ਮਰਦ ਵਿੱਚ ਵੀ ਬਰਾਬਰ ਦੀ ਹੁੰਦੀ ਹੈ ਤੇ ਇਹ ਭੁੱਖ ਅਜੋਕੇ ਸਮੇਂ ਦੀ ਜਾਈ ਨਹੀਂ। ਮੁੱਢ ਤੋਂ ਹੀ ਬਹੁਤ ਕੁਝ ਹੱਡੀਂ ਹੰਢਾਇਆ ਸਾਡੇ ਇਤਿਹਾਸ ਨੇ ਇਸ ਭੁੱਖ ਨੂੰ ਤ੍ਰਿਪਤ ਕਰਨ ਲਈ। ਇਤਿਹਾਸ ਗਵਾਹ ਹੈ ਕਿ ਇਸ ਭੁੱਖ ਤੋਂ ਰਿਸ਼ੀ ਮੁਨੀ ਦੇਵੀ ਦੇਵਤੇ ਵੀ ਨਹੀਂ ਬਚ ਸਕੇ। ਬੀਬੀ ਅਕਸਰ ਰੋਣੇ ਰੋਂਦੀ, ਨਾ ਇਹਨੂੰ ਘਰ ਦੀ ਫਿਕਰ ਨਾ ਕਿਸੇ ਹੋਰ ਕਾਸੇ ਦੀ। ਕਿਸੇ ਰਿਸ਼ਤੇਦਾਰੀ 'ਚ ਜਾਣਾ ਹੋਵੇ ਤਾਂ ਵਿਹਲ ਨਹੀਂ ਇਹਦੇ ਕੋਲ।
ਉੱਥੇ ਵੀ ਮੈਂ ਹੀ ਮਰਾਂ ਖਪਾਂ, ਇਹਨੂੰ ਕੀ? ਸੁੱਖ ਦੁੱਖ ਵਿੱਚ ਮੂੰਹ ਦਿਖਾਏ ਬਿਨਾਂ ਕਿਹੜਾ ਸਰਦਾ ਹੈ? ਜੇ ਕਦੇ ਕਹੋ ਤਾਂ ਹਰ ਵਾਰ ਐਤਵਾਰ ਨੂੰ ਦੇਖਦੇ ਹਾਂ, ਬਸ ਇੱਕੋ ਜਵਾਬ ਆਉਂਦਾ। ਮੈਨੂੰ ਬਾਪੂ ਦਾ ਸਕੂਟਰ ਆਪਣਾ ਸ਼ਰੀਕ ਲੱਗਣ ਲੱਗਿਆ। ਮੈਂ ਸੋਚਦਾ ਬਾਪੂ ਆਪ ਦਾ ਸਕੂਟਰ ਖਿੱਚੀ ਫਿਰਦਾ, ਮੈਨੂੰ ਸਾਈਕਲ ਦੇ ਪੈਡਲ ਮਾਰਨ ਨੂੰ ਕਹਿੰਦਾ। ਕਦੇ ਕਦੇ ਮੇਰਾ ਜੀ ਕਰਦਾ ਮੈਂ ਆਪਣੇ ਇਸ ਵੈਰੀ ਸਕੂਟਰ ਨੂੰ ਨਹਿਰ ਵਿੱਚ ਧੱਕਾ ਦੇਵਾਂ, ਪਰ ਜਦੋਂ ਬਾਪੂ ਦੇ ਹੱਥ ਵੇਖਦਾ ਖੁਰਦਰੇ, ਹੱਟ ਨਾ ਲੱਦੇ, ਸਖਤ ਸਦਾ ਕਾਲੇ ਤਿਲ ਨਾਲ ਲਿਬੜੇ ਤਿਬੜੇ, ਤਾਂ ਬਾਪੂ ਦੀ ਮਿਹਨਤ ਤੇ ਮਨ ਭਰ ਆਉਂਦਾ। ਨਾ ਬਾਪੂ ਨੇ ਕਦੇ ਚੱਜ ਦਾ ਖਾ ਕੇ ਦੇਖਿਆ ਨਾ ਪਾ ਕੇ। ਪੈਰਾਂ 'ਚ ਘਸੀ ਜਿਹੀ ਕੈਂਚੀ ਚੱਪਲ ਫਸਾਈ ਰੱਖਦਾ। ਜਦ ਮੈਂ ਆਪਣੇ ਕੱਪੜੇ ਤੇ ਪੈਰੀਂ ਬੂਟ ਜਰਾਬਾਂ ਵੇਖਦਾ ਤਾਂ ਫਿਰ ਆਪਣੇ ਆਪ ਤੇ ਵੀ ਕੁੱਟਦਾ, ਪਰ ਅਸਰ ਥੋੜ੍ਹੀ ਦੇਰ ਹੀ ਹੁੰਦਾ। ਮਗਰੋਂ ਮਨ ਫਿਰ ਉਦਾਂ ਦਾ ਹੀ ਹੋ ਜਾਂਦਾ ਜਦੋਂ ਹਾਣਦਿਆਂ ਨੂੰ ਵੇਖਦਾ ਨਿੱਤ ਨਵੇਂ-ਨਵੇਂ ਰੰਗਾਂ 'ਚ। ਇੱਕ ਦੋ ਦਿਨ ਮੈਂ ਘਰਦਿਆਂ ਨਾਲ ਚੁੱਪ ਜਿਹੀ ਵੱਟੀ ਰੱਖੀ। ਬਾਪੂ ਮੈਨੂੰ ਸਕੂਟਰ ਦੀ ਚਾਬੀ ਫੜਾਉਂਦਿਆਂ ਆਖਣ ਲੱਗਿਆ, ਲੈ ਮੇਰਾ ਸਕੂਟਰ ਲੈ ਜਾਇਆ ਕਰ, ਪਰ ਦੇਖੀਂ ਧਿਆਨ ਨਾਲ, ਇੱਕ ਤੋਂ ਵੱਧ ਕਿਸੇ ਨੂੰ ਪਿੱਛੇ ਨਾ ਬਿਠਾਈਂ, ਬਹੁਤਾ ਤੇਜ਼ ਨਾ ਭਜਾਈਂ ਤੇ ਨਾ ਹੀ ਕਿਸੇ ਨੂੰ ਦੇਈਂ। ਅਗਲਾ ਜਿੰਨਾ ਮਰਜ਼ੀ ਕਹੇ ਸੰਭਾਲ ਕੇ ਰੱਖੀਂ, ਬੜਾ ਮੋਹ ਹੈ ਮੈਨੂੰ ਇਹਦੇ ਨਾਲ। ਮੈਂ ਚਾਬੀ ਤਾਂ ਫੜ ਲਈ, ਪਰ ਮੇਰੀ ਜੀਭ ਮੈਥੋਂ ਬਾਗੀ ਹੋ ਗਈ। ਨਾਲ ਹੀ ਮੇਰੇ ਮੂੰਹੋਂ ਨਿਕਲਿਆ, ਬਾਪੂ ਇਹਨੂੰ ਕੌਣ ਪੁੱਛਦਾ ਹੁਣ, ਮੈਂ ਤਾਂ ਨਹੀਂ ਲੈ ਕੇ ਜਾਂਦਾ ਕਾਲਜ, ਮੁੰਡਿਆਂ ਨੇ ਮੇਰਾ ਮਖੌਲ ਉਡਾਉਣਾ। ਅੱਛਾ, ਅੱਜ ਤੈਨੂੰ ਇਹ ਕਬਾੜ ਲੱਗਦਾ? ਜੇ ਉਹੀ ਸਕੂਟਰ ਹੈ ਜਿਹਦੇ ਤੇ ਝਾਂਟੀ ਲੈਣ ਲਈ ਹਾੜੇ ਕੱਢਦਾ ਮੇਰੇ ਮਗਰ ਮਗਰ ਘੁੰਮਦਾ ਹੁੰਦਾ ਸੀ ਕਦੇ ਮੇਰਾ ਝੱਗਾ ਫੜ ਕੇ। ਬਾਪੂ ਗੁੱਸੇ ਵਿੱਚ ਰਿੱਝਦਾ ਹੋਇਆ ਮੰਜੇ ਤੇ ਬਹਿ ਗਿਆ, ਪਰ ਹੋਰ ਅੱਗੇ ਬੋਲਿਆ ਕੁਝ ਨਾ। ਸਾਡੀਆਂ ਪਿਓ ਪੁੱਤ ਦੀਆਂ ਗੱਲਾਂ ਸੁਣ ਬੀਬੀ ਮੇਰੇ ਕੋਲ ਆ ਕੇ ਮੈਨੂੰ ਸਮਝਾਉਂਦੀ ਹੋਈ ਆਖਣ ਲੱਗੀ, ਪੁੱਤ ਤੈਨੂੰ ਤਾਂ ਪਤਾ ਹੈ ਤੇਰੇ ਪਿਓ ਨੇ ਇਹ ਸਕੂਟਰ ਜਿਹਨੂੰ ਚਲਾਉਂਦਿਆਂ ਅੱਜ ਤੈਨੂੰ ਸੰਗ ਆਉਂਦੀ ਹੈ ਕਿਵੇਂ ਲਿਆ ਸੀ। ਤੈਨੂੰ ਵੀਹ ਵਾਰੀ ਤਾਂ ਮੈਂ ਦੱਸ ਚੁੱਕੀ ਹਾਂ, ਤੂੰ ਫੇਰ ਉਹੀ ਗੱਲਾਂ ਕਰੀ ਜਾਂਦਾ। ਉਦੋਂ ਸੱਤ ਹਜ਼ਾਰ ਦਾ ਕਢਾਇਆ ਸੀ ਇਹ। ਸੱਤ ਹਜ਼ਾਰ ਕਹਿਣਾ ਸੌਖਾ, ਸਾਨੂੰ ਪਤਾ ਸੀ ਪੈਸੇ ਕਿਵੇਂ ਇਕੱਠੇ ਕੀਤੇ। ਸਕੂਟਰ ਲੈਣ ਦੀ ਇੱਕ ਹਿੰਡ ਸੀ ਤੇਰੇ ਪਿਓ ਦੀ, ਉਹ ਜ਼ਿੱਦ ਪੁਗਾਉਣ ਲਈ ਸਾਨੂੰ ਬਹੁਤ ਕੁਝ ਭੁਗਤਣਾ ਪਿਆ। ਸਕੂਟਰ ਬੁੱਕ ਕਰਾਉਣ ਤੋਂ ਬਾਅਦ ਦੋ ਢਾਈ ਸਾਲ ਤਾਈਂ ਉਡੀਕਦੇ ਰਹੇ ਸਾਂ ਅਸੀਂ। ਸਕੂਟਰ ਲੈਣ ਲਈ ਤੇਰੇ ਪਿਓ ਨੂੰ ਆਪਣੇ ਦੁਬਈ ਗਏ ਮਿੱਤਰ ਗੁਰਨਾਮ ਸਿੰਘ ਦੀ ਮਿੰਨਤ ਕਰਨੀ ਪਈ ਸੀ। ਆਖੇ ਬਾਹਰਲੀ ਕਰੰਸੀ 'ਚ ਬੁੱਕ ਕੀਤੇ ਸਕੂਟਰ ਦਾ ਨੰਬਰ ਇੱਧਰਲੀ ਕਰੰਸੀ 'ਚ ਬੁਕਿੰਗ ਨਾਲੋਂ ਪਹਿਲਾਂ ਆਉਂਦਾ। ਗੁਰਨਾਮ ਵੀਰ ਜੀ ਨੇ ਦੁਬਈ ਤੋਂ ਚੈੱਕ ਦਿੱਤਾ ਸੀ। ਤੇਰੇ ਬਾਪੂ ਤੇ ਮੈਂ ਸਕੂਟਰ ਘਰ ਆਉਂਦਿਆਂ ਸਾਰ ਸੱਤ ਹਜ਼ਾਰ ਰੁਪਏ ਗੁਰਨਾਮ ਵੀਰੇ ਦੀ ਬੀਬੀ ਦੇ ਹੱਥ ਸਾਂਭ ਆਏ ਸਾਂ। ਮੈਨੂੰ ਅੱਜ ਵੀ ਯਾਦ ਹੈ ਜਦੋਂ ਬੀਬੀ ਨੇ ਕੰਬਦਿਆਂ ਹੱਥਾਂ ਨਾਲ ਤੇਰੇ ਪਿਓ ਦਾ ਸਿਰ ਪਲੋਸਦੀ ਹੋਈ ਤੇ ਅੱਖਾਂ ਪੂੰਝਦੀ ਹੋਈ ਨੇ ਹੁਬਕੀ ਹੁਬਕੀ ਆਖਿਆ, ਪੁੱਤ ਰੁਪਈਆਂ ਨਾਲ ਕਿਹੜਾ ਗੱਲਾਂ ਹੁੰਦੀਆਂ, ਤੂੰ ਕਿਹੜਾ ਸਾਡੇ ਲਈ ਨਾਮੇ ਤੋਂ ਘੱਟ ਐ, ਆਉਂਦਾ ਜਾਂਦਾ ਰਿਹਾ ਕਰ, ਤੈਨੂੰ ਵੇਖ ਕਾਲਜਾ ਠਰ ਜਾਂਦਾ। ਮੇਰੀ ਭੁੱਬ ਨਿਕਲ ਗਈ ਸੀ। ਮੇਰੀ ਮਾਂ ਸਕੂਟਰ ਲੈਣ ਦਾ ਇਤਿਹਾਸ ਫਰੋਲ ਚੁੱਪ ਕਰ ਗਈ। ਪਤਾ ਨਹੀਂ ਉਹ ਸੋਚਾਂ ਦੇ ਕਿਹੜੇ ਵਹਿਣ ਵਿੱਚ ਤਾਰੀਆਂ ਲਾਉਣ ਲੱਗੀ। ਮੇਰਾ ਕੁਝ ਵੀ ਕਹਿਣ ਸੁਣਨ ਦਾ ਮਨ ਨਾ ਹੋਣ ਕਾਰਨ ਮੈਂ ਚੁੱਪ ਕਰਕੇ ਮੰਜੇ ਤੇ ਟੇਢਾ ਹੋ ਗਿਆ। ਥੋੜ੍ਹੀ ਦੇਰ ਬਾਅਦ ਫਿਰ ਬੀਬੀ ਠੰਡਾ ਸਾਹ ਭਰ ਕੇ ਯਾਦਾਂ ਫਰੋਲਣ ਲੱਗੀ। ਬੜੇ ਚੰਗੇ ਦਿਨ ਸਨ ਉਹ, ਜਦੋਂ ਇੱਕ ਵਾਰੀ ਆਪਾਂ ਤੇਰੇ ਨਾਨਕੇ ਗਏ, ਨਿਆਣੇ ਭੱਜੇ ਆਏ, ਆਖੇ ਫੁੱਫੜ ਸਾਨੂੰ ਵੀ ਝਾਂਟੀ ਦੇ ਸਕੂਟਰ ਦੀ। ਸਾਨੂੰ ਵੇਖ ਗੁਆਂਢ ਦੇ ਸਾਰੇ ਜਵਾਕ ਮਿੰਟੋ ਮਿੰਟ ਇਕੱਠੇ ਹੋ ਜਾਂਦੇ।
ਬੀਬੀ, ਮੰਨਦਾ ਮੈਂ ਬਹੁਤ ਸਾਥ ਦਿੱਤਾ ਇਸ ਸਕੂਟਰ ਨੇ ਸਾਡਾ, ਪਰ ਹੁਣ ਤੀਏ ਦਿਨ ਤਾਂ ਮੁਰਦੇ ਵਾਂਗੂ ਆਕੜ ਕੇ ਖੜ੍ਹ ਜਾਂਦਾ। ਅਸੀਂ ਕਿੱਕਾਂ ਮਾਰ-ਮਾਰ ਪਸੀਨੇ ਨਾਲ ਤਰ ਹੋ ਜਾਂਦੇ ਹਾਂ। ਚੰਗਾ ਭਲਾ ਚੱਲਦਾ ਹੋਇਆ ਪਤਾ ਨਹੀਂ ਕਿੱਥੇ ਸਾਹ ਘੜੀਸ ਲਏ, ਫੇਰ ਊਂ ਖੱਜਲ ਹੋਣਾ ਪੈਂਦਾ ਅੱਧ ਵਾਟੇ। ਇਹਨੂੰ ਵੇਚ ਕੇ ਜੇ ਹੋਰ ਪੈਸੇ ਪਾ ਕੇ ਆਪਾਂ ਮੋਟਰਸਾਈਕਲ ਲੈ ਲਈਏ ਤਾਂ ਹਰਜ ਵੀ ਕੀ ਹੈ? ਮੇਰੀ ਦਲੀਲ ਕੰਮ ਕਰ ਗਈ। ਬੀਬੀ ਬਾਪੂ ਨੂੰ ਮਨ ਮਾਰ ਕੇ ਮੇਰੇ ਨਾਲ ਸਹਿਮਤ ਹੋਣਾ ਹੀ ਪਿਆ। ਜਿਹੜਾ ਸਕੂਟਰ ਕਦੇ ਸੱਤ ਹਜ਼ਾਰ ਦਾ ਲਿਆ ਸੀ, ਪੈਂਤੀ ਕੁ ਸੌ ਦਾ ਮਸਾਂ ਹੀ ਵਿਕਿਆ। ਮੋਟਰਸਾਈਕਲ ਚੌਦਾਂ ਹਜ਼ਾਰ ਦਾ। ਇੱਕ ਦੁੱਧ ਦਿੰਦੀ ਮੱਝ ਵਿਕ ਗਈ ਤੇ ਹੋਰ ਇੱਧਰ ਉੱਧਰੋਂ ਫੜ ਫੜਾ ਕੇ ਥੋੜ੍ਹੇ ਦਿਨਾਂ ਬਾਅਦ ਨਵਾਂ ਯਾਮਾ ਮੋਟਰਸਾਈਕਲ ਸਾਡੇ ਵਿਹੜੇ ਵਿੱਚ ਖੜ੍ਹਾ ਸੀ। ਕਾਲਜ ਦੇ ਦਿਨ ਵਿਆਹ ਵਾਂਗੂੰ ਲੰਘ ਰਹੇ ਸਨ। ਜਮਾਤ ਵਿੱਚ ਘੱਟ ਤੇ ਕੰਟੀਨ ਵਿੱਚ ਜ਼ਿਆਦਾ ਹਾਜ਼ਰੀ ਭਰ ਹੁੰਦੀ। ਕੰਟੀਨ ਵਿੱਚ ਬੈਠੀ ਮੰਡੀਰ ਦੀ ਨਿਗਾਹ ਹਰ ਵੇਲੇ ਉੱਥੋਂ ਲੰਘਦੀ ਵੜਦੀ ਹਰ ਕੁੜੀ ਤੇ ਟਿਕੀ ਰਹਿੰਦੀ। ਕਿਸੇ ਨਾ ਕਿਸੇ ਕੁੜੀ ਦੀ ਚਰਚਾ ਛਿੜੀ ਰਹਿੰਦੀ ਤੇ ਗੱਲਾਂ ਸੁਣਦਿਆਂ ਆਪਾਂ ਵੀ ਸਰੂਰ ਵਿੱਚ ਆਏ ਰਹਿੰਦੇ। ਕਿਹੜੀ ਕੁੜੀ ਦਾ ਮੂੰਹ ਮੱਥਾ ਵੱਧ ਜੱਚਦਾ, ਕਿਹੜੀ ਪਰੀਆਂ ਵਰਗੀ ਲੱਗਦੀ, ਕਿਹੜੀ ਦਾ ਕਿਹੜੇ ਮੁੰਡੇ ਨਾਲ ਚੱਕਰ ਚੱਲਦਾ। ਕਿਸੇ ਦੇ ਤਿੱਖੇ ਨੱਕ ਦੀ ਸਿਫਤ ਹੁੰਦੀ, ਕਿਸੇ ਦੀਆਂ ਸ਼ਰਬਤੀ ਅੱਖਾਂ ਦੀਆਂ ਗੱਲਾਂ ਛਿੜਦੀਆਂ ਤੇ ਕਿਸੇ ਦੇ ਗੁਲਾਬ ਦੀਆਂ ਪੱਤੀਆਂ ਵਰਗੇ ਬੁੱਲ੍ਹਾਂ ਤੇ ਆ ਕੇ ਗੱਲ ਰੁਕ ਜਾਂਦੀ। ਉੱਥੇ ਬੈਠੀ ਮੰਡੀਰ ਹਰ ਕੁੜੀ ਦਾ ਚਰਿੱਤਰ ਸਰਟੀਫਿਕੇਟ ਭਰਦੀ ਤੇ ਭੁੱਖੀਆਂ ਅੱਖਾਂ ਨਾਲ ਹਰ ਕੁੜੀ ਦਾ ਸਿਰ ਤੋਂ ਪੈਰਾਂ ਤੱਕ ਮੁਆਇਨਾ ਕਰਦੀ ਨਾ ਥੱਕਦੀ। ਕਈ ਤਾਂ ਕੁੜੀਆਂ ਨੂੰ ਟਿੱਚਰਾਂ ਕਰਦੇ ਕਰਦੇ ਛਿੱਤਰ ਪਰੇਡ ਕਰਵਾ ਬੈਠਦੇ। ਜਦੋਂ ਪ੍ਰਿੰਸੀਪਲ ਕੋਲ ਇਸ ਤਰ੍ਹਾਂ ਦੀ ਗੱਲ ਪੁੱਜਦੀ, ਫਿਰ ਮਾਫੀਆਂ ਮੰਗ ਭੈਣ ਜੀ ਭੈਣ ਜੀ ਆਖ ਮਸਾਂ ਹੀ ਖਹਿੜਾ ਛਡਾਉਂਦੇ। ਕਹਿੰਦੇ ਕੁੱਤੇ ਦੀ ਪੂਛ ਕਦੇ ਸਿੱਧੀ ਨਹੀਂ ਹੁੰਦੀ, ਇਹੋ ਹਾਲ ਇਹਨਾਂ ਦਾ। ਥੋੜ੍ਹੇ ਦਿਨਾਂ ਬਾਅਦ ਫਿਰ ਉਹੀ ਕੰਟੀਨ, ਉਹੀ ਮੰਡੀਰ ਤੇ ਉਹੀ ਟੀਚਰਾਂ। ਮੈਂ ਇਹਨਾਂ ਗੱਲਾਂ ਦਾ ਸਵਾਦ ਜ਼ਰੂਰ ਲੈਂਦਾ, ਪਰ ਹੁੰਗਾਰਾ ਘੱਟ ਹੀ ਭਰਦਾ। ਜਿੱਥੋਂ ਤੱਕ ਹੋ ਸਕੇ ਬਚਣ ਦੀ ਗੱਲ ਕਰਦਾ, ਪਰ ਪੱਕਾ ਟਿਕਾਣਾ ਕੰਟੀਨ ਹੋਣ ਕਾਰਨ ਮੈਂ ਸਭ ਦੀਆਂ ਨਜ਼ਰਾਂ ਵਿੱਚ ਛੇਤੀ ਹੀ ਚੜ੍ਹ ਗਿਆ। ਇੱਕ ਦਿਨ ਜਦੋਂ ਮੈਂ ਛੁੱਟੀ ਵਾਲੇ ਕਾਲਜ ਦੇ ਮੇਨ ਗੇਟ ਤੋਂ ਬਾਹਰ ਨਿਕਲਣ ਲੱਗਿਆ, ਅਜਮੇਰ ਕੰਟੀਨ ਚੋਂ ਭੱਜਿਆ ਭੱਜਿਆ ਆਇਆ ਤੇ ਮੇਰੇ ਮੋਟਰਸਾਈਕਲ ਅੱਗੇ ਖੜ੍ਹ ਹੱਥ ਨਾਲ ਮੈਨੂੰ ਰੁਕਣ ਦਾ ਇਸ਼ਾਰਾ ਕਰਨ ਲੱਗਿਆ। ਇਸ ਤੋਂ ਪਹਿਲਾਂ ਕਿ ਮੈਂ ਕੁਝ ਕਹਿੰਦਾ ਸੁਣਦਾ, ਉਹ ਛਾਲ ਮਾਰ ਕੇ ਧੱਕੇ ਨਾਲ ਮੇਰੇ ਪਿੱਛੇ ਬੈਠ ਗਿਆ। ਉਹਨੇ ਬੇਲਾ ਚੌਕ ਤੱਕ ਜਾਣਾ ਸੀ। ਜਦੋਂ ਅਸੀਂ ਥੋੜ੍ਹਾ ਅੱਗੇ ਗਏ, ਗੁਰਦੁਆਰਾ ਸਿੰਘ ਸਾਹਿਬ ਕੋਲ ਗੁਰਪੁਰਬ ਕਾਰਨ ਬਹੁਤ ਭੀੜ ਸੀ। ਮੈਂ ਬ੍ਰੇਕਾਂ ਮਾਰ-ਮਾਰ ਮੋਟਰਸਾਈਕਲ ਬਹੁਤ ਹੌਲੀ ਚਲਾ ਰਿਹਾ ਸੀ। ਸਾਡੇ ਅੱਗੇ ਸਾਡੇ ਕਾਲਜ ਦੀਆਂ ਕੁੜੀਆਂ ਤੁਰੀਆਂ ਜਾ ਰਹੀਆਂ ਸਨ। ਜਦੋਂ ਅਸੀਂ ਉਹਨਾਂ ਕੋਲੋਂ ਲੰਘਣ ਲੱਗੇ, ਅਜਮੇਰ ਉੱਚੀ ਉੱਚੀ ਦੇਣੀ ਖੰਗੂਰਾ ਜਿਹਾ ਮਾਰ ਕੇ ਗਾਉਣ ਲੱਗਿਆ, ਤੇਰੀ ਸੂਰਤ ਪੇ ਨਹੀਂ ਹਮ ਤੇਰੀ ਸਾਦਗੀ ਪੇ ਮਰਤੇ ਹੈਂ। ਮੈਂ ਹਾਲੇ ਅਜਮੇਰ ਨੂੰ ਆਪਣਾ ਮੂੰਹ ਬੰਦ ਕਰਨ ਨੂੰ ਕਹਿਣ ਹੀ ਲੱਗਿਆ ਸੀ, ਇੱਕ ਕੁੜੀ ਨੇ ਮੋਟਰਸਾਈਕਲ ਦਾ ਹੈਂਡਲ ਫੜ ਲਿਆ ਤੇ ਤੰਦੂਰ ਦੀ ਭੱਠੀ ਵਾਂਗ ਤਪੀ ਹੋਈ ਅਜਮੇਰ ਨੂੰ ਆਖਣ ਲੱਗੀ, ਚੱਲ ਪੁੱਤ, ਤੈਨੂੰ ਸੂਰਤ ਤੇ ਸਾਦਗੀ ਵਿਖਾਈ ਦਿੰਦੀ ਅੱਜ। ਮੈਂ ਕੁੜੀ ਦੀ ਦਲੇਰੀ ਵੇਖ ਹੱਕਾ ਬੱਕਾ ਰਹਿ ਗਿਆ। ਅਜਮੇਰ ਦੇ ਚਿਹਰੇ ਦਾ ਰੰਗ ਉੱਡ ਗਿਆ ਤੇ ਉਹਦੀ ਜ਼ਬਾਨ ਥਥਲਾਉਣ ਲੱਗੀ, ਮੈਂ ਤਾਂ ਜੀ ਕੁਝ ਨਹੀਂ ਕਿਹਾ ਤੁਹਾਨੂੰ, ਇਹ ਗਾਣਾ ਤਾਂ ਉਂਝ ਹੀ ਮੇਰੇ ਮੂੰਹ ਚੜ੍ਹਿਆ ਹੋਇਆ, ਤੁਹਾਨੂੰ ਤਾਂ ਊਈਂ ਵਹਿਮ ਹੋ ਗਿਆ। ਵਹਿਮ ਭੁਲੇਖੇ ਤਾਂ ਅੱਜ ਤੇਰੇ ਕੱਢਦੀ ਆਂ ਮੈਂ, ਵੱਡਿਆ ਆਸ਼ਕਾ, ਤੂੰ ਜਿੱਥੇ ਵੀ ਟੱਕਰਦਾ ਕੁਝ ਨਾ ਕੁਝ ਸੁਣਾ ਕੇ ਹੀ ਲੰਘਦਾ। ਅੱਜ ਤੈਨੂੰ ਬਣਾਉਂਦੇ ਆ ਮੁਹੰਮਦ ਰਫੀ।
ਅਜਮੇਰ ਨੇ ਤਾਂ ਘਾਬਰਨਾ ਹੀ ਸੀ, ਮੈਂ ਵੀ ਪਾਣੀਓਂ ਪਾਣੀ ਹੋਇਆ ਪਿਆ ਸੀ। ਐਨੇ ਨੂੰ ਦੋ ਤਿੰਨ ਕੁੜੀਆਂ ਹੋਰ ਆ ਰਲੀਆਂ ਉਹਨਾਂ ਨਾਲ। ਉਹ ਸਾਰੀਆਂ ਇੱਕ ਦੂਜੇ ਦੀ ਹਾਂ ਵਿੱਚ ਹਾਂ ਮਿਲਾਉਂਦੀਆਂ ਹੋਈਆਂ, ਚਲੋ ਅੱਜ ਪ੍ਰਿੰਸੀਪਲ ਸਰ ਕੋਲ ਲਿਖਤੀ ਸ਼ਿਕਾਇਤ ਕਰਦੇ ਆਂ ਇਹਦੀ। ਹਰੇਕ ਕੁੜੀ ਨੂੰ ਵੇਖ ਘੰਗੂਰੇ ਮਾਰ-ਮਾਰ ਬੋਦੇ ਜਿਹੇ ਸਵਾਰਦਾ ਰਹਿੰਦਾ। ਐਦਾਂ ਡੇਲੇ ਕੱਢ ਕੱਢ ਵੇਖੂ ਜਿੱਦਾਂ ਖਾਣਾ ਹੁੰਦਾ। ਵੱਡੀਆਂ ਬਦਮਾਸ਼ੀਆਂ ਕਰਦਾ ਫਿਰਦਾ। ਇੱਕ ਕੁੜੀ ਹੋਰ ਝਈਆਂ ਲੈ ਲੈ ਕੇ ਆਵੇ, ਨਾ ਤੂੰ ਆਪਣੇ ਘਰੀਂ ਵੀ ਏਦਾਂ ਹੀ ਕਰਦਾ? ਆਲੇ ਦੁਆਲੇ ਖੜੀ ਭੀੜ ਸਾਨੂੰ ਘੂਰ-ਘੂਰ ਕੇ ਵੇਖੇ, ਮੇਰੇ ਸਾਹ ਸੁੱਕ ਗਏ। ਮੈਂ ਅੰਦਰੋਂ ਅੰਦਰੀ ਪਛਤਾਵਾਂ ਕਿ ਕਿਹੜੀ ਘੜੀ ਇਸ ਗ੍ਰਹਿ ਨੂੰ ਨਾਲ ਲੱਦ ਲਿਆ। ਮੈਨੂੰ ਕੁਝ ਨਾ ਸੁੱਝੇ ਕਿ ਇਸ ਮਸਲੇ ਨੂੰ ਇੱਥੇ ਹੀ ਠੱਪ ਕਿਵੇਂ ਕੀਤਾ ਜਾਵੇ। ਐਨੇ ਨੂੰ ਇੱਕ ਹੋਰ ਕੁੜੀ ਨੇ ਠਾਹ ਸੋਟਾ ਮਾਰਿਆ। ਮੇਰੇ ਵੱਲ ਘੂਰੀ ਵੱਟਦੀ ਹੋਈ ਕਹਿਣ ਲੱਗੀ, ਆ ਇਹਦੇ ਨਾਲ ਦਾ ਵੀ ਕਿਹੜਾ ਘੱਟ ਹੈ, ਸਾਰਾ ਦਿਨ ਕੰਟੀਨ 'ਚ ਬੈਠਾ ਰਹਿੰਦਾ ਵਿਹਲੜ ਕਿਸੇ ਥਾਂ ਦਾ। ਇਹੋ ਜਿਹਿਆਂ ਕਰਕੇ ਹੀ ਕਈ ਲੋਕ ਧੀਆਂ ਨੂੰ ਬਾਰ੍ਹਵੀਂ ਤੋਂ ਬਾਅਦ ਪੜ੍ਹਨ ਨਹੀਂ ਭੇਜਦੇ, ਲੋਫਰ ਕਿਸੇ ਥਾਂ ਦੇ। ਮੈਂ ਉਹਦੇ ਮੂੰਹ ਵੱਲ ਡੌਰ ਭੌਰ ਜਿਹਾ ਹੋਇਆ ਵੇਖਦਾ ਰਹਿ ਗਿਆ। ਮੈਂ ਉਂਝ ਹੀ ਰਗੜਿਆ ਗਿਆ ਧੱਕੇ ਨਾਲ। ਕੁੜੀ ਦੀ ਗੱਲ ਸੁਣ ਮੈਨੂੰ ਇੱਕ ਚੜ੍ਹੇ ਇੱਕ ਉਤਰੇ, ਇੱਕ ਚਿੱਤ ਕਰੇ ਪਹਿਲਾਂ ਇਹਨੂੰ ਸਵਾਰਾਂ ਜਿਹੜੀ ਜ਼ਿਆਦਾ ਹੀ ਆਪਣੇ ਆਪ 'ਚ ਹੂਰ ਪਰੀ ਬਣੀ ਫਿਰਦੀ ਹੈ। ਪਰ ਜਦ ਆਲੇ ਦੁਆਲੇ ਅੱਖਾਂ ਘੁਮਾ ਕੇ ਵੇਖਿਆ, ਸਮੇਂ ਤੇ ਹਾਲਾਤ ਨੂੰ ਸਮਝਦੇ ਹੋਏ ਚੁੱਪ ਰਹਿਣਾ ਹੀ ਠੀਕ ਲੱਗਿਆ। ਇੱਕ ਵਾਰ ਤਾਂ ਇਹ ਵੀ ਮਨ ਵਿੱਚ ਆਇਆ ਕਿ ਸ਼ੀਸ਼ਾ ਦਿਖਾਈ ਦਿਆਂ, ਸ਼ਕਲ ਦੇਖੀ ਆਪਣੀ ਹੂਰ ਪਰੀ ਦੀ, ਨਾ ਮੂੰਹ ਨਾ ਮੱਥਾ, ਤੇਰੇ ਕੋਲ ਲੰਘਣ ਨੂੰ ਕਿਸੇ ਦੀ ਰੂਹ ਨਹੀਂ ਕਰਦੀ ਹੋਣੀ, ਛੇੜਨਾ ਤਾਂ ਤੈਨੂੰ ਕਿਹੜੇ ਕੰਜਰ ਨੇ। ਖੜਾ ਹੀ ਅਜਿਹੀ ਕਸੂਤੀ ਥਾਂ ਤੇ ਸੀ, ਜੇ ਮਾੜਾ ਜਿਹਾ ਵੀ ਕੁਸਕਦਾ ਤਾਂ ਛਿੱਤਰ ਪਰੇਡ ਤਾਂ ਪੱਕੀ ਸੀ। ਉਹ ਤਾਂ ਕਿਸਮਤ ਚੰਗੀ ਸੀ, ਇੱਕ ਬਾਬੇ ਨੇ ਬਚਾ ਲਿਆ। ਉਹ ਮੈਨੂੰ ਆਖਣ ਲੱਗਿਆ, ਪੁੱਤ ਤੂੰ ਤਾਂ ਚੰਗੇ ਘਰ ਦਾ ਲੱਗਦਾ, ਫਿਰ ਕਾਹਨੂੰ ਆਪਣੇ ਮਾਪਿਆਂ ਦਾ ਨਾਂ ਡੋਬਣ ਲੱਗਿਆ? ਆਹ ਜਿਹੜਾ ਤੇਰੇ ਪਿੱਛੇ ਬੈਠਾ ਨਾ ਛਲਾਰੂ ਜਿਹਾ, ਇਹ ਤਾਂ ਸ਼ਕਲੋਂ ਛਿੱਤਰ ਖਾਣ ਵਾਲਾ ਲੱਗਦਾ। ਬਾਬਾ ਸਾਹ ਜਿਹਾ ਖਿੱਚ ਕੇ ਕੁੜੀਆਂ ਵੱਲ ਵੇਖਦਾ ਹੋਇਆ ਬੋਲਿਆ, ਉਹ ਜਾਓ ਕੁੜੀਓ ਤੁਸੀਂ ਵੀ ਹੁਣ ਆਪੋ ਆਪਣੇ ਘਰੇ, ਬਥੇਰੀ ਹੋ ਗਈ ਕੁੱਤੇ ਖਾਣੀ ਇਹਨਾਂ ਨਾਲ। ਰਾਹ 'ਚ ਖਿਲਾਰਾ ਪਾਉਣ ਨਾਲੋਂ ਆਪਣੇ ਮਾਸਟਰਾਂ ਨੂੰ ਦੱਸਿਆ ਕਰੋ। ਬਾਬੇ ਦੇ ਇੰਨਾ ਕਹਿਣ ਦੀ ਦੇਰ ਸੀ, ਮੈਂ ਕਿੱਕ ਮਾਰੀ ਤੇ ਉੱਥੋਂ ਖਿਸਕਣ ਦੀ ਕੀਤੀ। ਕੁੜੀਆਂ ਸਾਨੂੰ ਘੂਰਦੀਆਂ ਹੋਈਆਂ ਆਪਣੇ ਰਾਹ ਪੈ ਗਈਆਂ। ਗਿੰਦੀ ਦੇ ਪਾਲੇ ਹੋਏ ਮਰੀਅਲ ਜਿਹੇ ਸ਼ਿਕਾਰੀ ਕੁੱਤੇ ਵੇਖ ਹਰ ਕਿਸੇ ਨੂੰ ਭੈ ਆਉਂਦਾ। ਛੇਤੀ ਕੀਤਿਓਂ ਕੋਈ ਸਾਡੇ ਘਰ ਦੀ ਦੇਹਲੀ ਨਹੀਂ ਚੜ੍ਹਦਾ ਇਹਦੀ ਜੁੰਡਲੀ ਤੋਂ ਬਿਨਾਂ। ਸ਼ਿਕਾਰੀ ਕੁੱਤਿਆਂ ਨੂੰ ਵੇਖ ਮੱਲੋ ਮੱਲੀ ਮੇਰੀ ਸੋਚ ਗਿੰਦੀ ਦੇ ਲੱਕ ਤੇ ਜਾ ਖੜਦੀ। ਕਦੇ ਸੋਹਣੀ ਸਿਹਤ ਹੁੰਦੀ ਸੀ ਇਹਦੀ, ਹੁਣ ਤਾਂ ਇਹਦੀਆਂ ਪੈਂਟਾਂ ਵੀ ਲੱਕ ਤੇ ਨਹੀਂ ਖੜਦੀਆਂ, ਹਰ ਵੇਲੇ ਡਿੱਗੂ ਡਿੱਗੂ ਕਰਦੀਆਂ ਰਹਿੰਦੀਆਂ। ਇਹਦੇ ਕੰਬਦਿਆਂ ਹੱਥਾਂ ਨੂੰ ਵੇਖ ਮੇਰਾ ਦਿਲ ਕੰਬਦਾ ਰਹਿੰਦਾ। ਗੱਲ੍ਹਾਂ ਦੀ ਲਾਲੀ ਨੂੰ ਪਤਾ ਨਹੀਂ ਕਿਹਦੀਆਂ ਨਜ਼ਰਾਂ ਖਾ ਗਈਆਂ। ਕਈ ਵਾਰ ਮਨ ਵਿੱਚ ਆਉਂਦਾ, ਕਿੱਥੇ ਕਮੀ ਰਹਿ ਗਈ ਸਾਥੋਂ। ਜਦੋਂ ਹੋਇਆ ਬਥੇਰੇ ਚਾਅ ਮਨਾਏ ਸਭ ਨੇ। ਮੈਨੂੰ ਤਾਂ ਕੁਝ ਜ਼ਿਆਦਾ ਹੀ ਚਾਅ ਸੀ, ਕਿਉਂ ਜੋ ਮੇਰਾ ਆਪਣਾ ਖੂਨ ਸੀ। ਭਾਵੇਂ ਲੋਕਾਂ ਦੀ ਰਣਜੀਤ ਦੀ ਕੁੱਖੋਂ ਜਾਇਆ ਇਹ ਦੂਜਾ ਜੀ ਮੇਰਾ ਦੂਜਾ ਪੁੱਤ ਸੀ, ਪਰ ਉਹ ਤਾਂ ਮੈਨੂੰ ਪਤਾ ਹੈ ਜੇਠਾ ਪੁੱਤ ਕਹਾਉਣ ਵਾਲੇ ਦੇ ਜੰਮਣ ਸਮੇਂ ਮੇਰੇ ਤੇ ਕੀ ਬੀਤੀ ਸੀ। ਮੇਰੇ ਅੰਦਰੋਂ ਅੰਦਰ ਹੀ ਮੱਚਦੇ ਕਾਲਜੇ ਦਾ ਸੇਕ ਮੈਂ ਅੰਦਰ ਹੀ ਦੱਬ ਘੁੱਟ ਲਿਆ ਸੀ, ਜਿਹੜਾ ਪਲ ਪਲ ਧੁਖਦਾ ਰਿਹਾ ਤੇ ਕਿਤੇ ਜਾ ਕੇ ਥੋੜ੍ਹਾ ਠੰਡਾ ਹੋਇਆ ਗੁਰਿੰਦਰ ਨੂੰ ਆਪਣੇ ਸੀਨੇ ਨਾਲ ਲਾ ਕੇ। ਮੇਰੇ ਚਾਅ ਤਾਂ ਹੁਣ ਪੂਰੇ ਹੋਏ ਸਨ ਪਿਓ ਬਣਨ ਦੇ।
ਇੱਕ ਵਾਰੀ ਜਦੋਂ ਪਤੰਗ ਚੜਾਉਂਦਿਆਂ ਇਹ ਕੋਠੇ ਤੋਂ ਡਿੱਗ ਪਿਆ, ਮੱਥੇ 'ਚੋਂ ਵਗਦੀਆਂ ਲਹੂ ਦੀਆਂ ਘਰਾਲਾਂ ਵੇਖ ਅਸੀਂ ਕੰਬ ਗਏ। ਸਾਨੂੰ ਹੱਥਾਂ ਪੈਰਾਂ ਦੀ ਪੈ ਗਈ। ਅਸੀਂ ਜਿੱਦਾਂ ਸਾਂ ਉੱਦਾਂ ਹੀ ਪਰਮਾਰ ਹਸਪਤਾਲ ਜਾ ਪੁੱਜੇ। ਚਾਰ ਦਿਨ ਪਰਮਾਰ ਹਸਪਤਾਲ ਦਾਖਲ ਰਿਹਾ। ਇਹਦੇ ਘਰ ਪੁੱਜਣ ਤੇ ਰੱਬ ਦਾ ਸ਼ੁਕਰ ਮਨਾਇਆ ਕਿ ਮਾੜਾ ਵਕਤ ਟਲ ਗਿਆ। ਉਦੋਂ ਤੋਂ ਬਾਅਦ ਇਹਨੂੰ ਅਸੀਂ ਇੱਕ ਮਿੰਟ ਲਈ ਵੀ ਆਪਣੀਆਂ ਅੱਖਾਂ ਤੋਂ ਉਹਲੇ ਨਹੀਂ ਸਾਂ ਹੋਣ ਦਿੰਦੇ, ਪਰ ਹੁਣ ਪਤਾ ਨਹੀਂ ਕਿਵੇਂ ਹੌਲੀ-ਹੌਲੀ ਸਾਡੇ ਮਨਾਂ ਤੋਂ ਉਹਲੇ ਹੋਈ ਜਾਂਦਾ। ਅਸੀਂ ਇਹਦੀ ਹਰੇਕ ਇੱਛਾ ਤੇ ਫੁੱਲ ਚੜਾਏ ਜਿੰਨੇ ਕੁ ਜੋਗੇ ਸਾਂ। ਹਾਲੇ ਮਣੀ ਤੇ ਸ਼ਰਨਜੀਤ ਦੀਆਂ ਕਿੰਨੀਆਂ ਹੀ ਰੀਝਾਂ ਭਾਵੇਂ ਅੱਧ ਵਾਟੇ ਦਮ ਤੋੜ ਗਈਆਂ ਹੋਣਗੀਆਂ, ਪਰ ਇਹਦੇ ਮੂੰਹੋਂ ਨਿਕਲੀ ਕਿਸੇ ਚੀਜ਼ ਨੂੰ ਮੈਂ ਆਪਣੀ ਕੰਗਾਲੀ ਦਾ ਸੇਕ ਨਾ ਲੱਗਣ ਦਿੱਤਾ। ਇਸੇ ਕਾਰਨ ਮਣੀ ਤੇ ਸ਼ਰਨਜੀਤ ਦੇ ਰੋਸਿਆਂ ਦਾ ਵੀ ਬਥੇਰੀ ਵਾਰ ਸਾਹਮਣਾ ਕਰਨਾ ਪਿਆ। ਮੇਰੇ ਪਿਆਰ ਦਾ ਪਲੜਾ ਹਮੇਸ਼ਾ ਗਿੰਦੀ ਵੱਲ ਨੂੰ ਝੁਕਿਆ ਰਿਹਾ। ਸ਼ਾਇਦ ਦੋਹਾਂ ਤੋਂ ਛੋਟਾ ਹੋਣ ਕਾਰਨ ਜਾਂ ਮੇਰੇ ਆਪਣੇ ਮਨ ਦੀ ਕਾਲਖ ਕਿਤੇ ਨਾ ਕਿਤੇ ਮੇਰੇ ਜ਼ਖਮਾਂ ਨੂੰ ਸੇਕਦੀ ਰਹਿੰਦੀ ਮਣੀ ਦੀ ਹੋਂਦ ਬਾਰੇ ਸੋਚ ਕੇ ਮੈਂ ਹਮੇਸ਼ਾ ਨਾ ਚਾਹੁੰਦੇ ਹੋਏ ਵੀ ਮਣੀ ਤੇ ਗਿੰਦੀ ਦੇ ਨੈਣ ਨਕਸ਼ਾਂ ਨੂੰ ਮੇਚਦਾ ਰਹਿੰਦਾ। ਪਤਾ ਨਹੀਂ ਕਿਉਂ ਹਮੇਸ਼ਾ ਗਿੰਦੀ ਦੇ ਮੁਕਾਬਲੇ ਮਣੀ ਦੇ ਔਗਣ ਚੇਤੇ ਰਹਿੰਦੇ ਤੇ ਗਿੰਦੀ ਦੀਆਂ ਕੁਤਾਹੀਆਂ ਦੀ ਗੱਲ ਆਉਂਦਿਆਂ ਹੀ ਕੱਚੀ ਉਮਰ ਦਾ ਹਵਾਲਾ ਦੇ ਮਨ ਪਰਦੇ ਕੱਜ ਲੈਂਦਾ। ਰਣਜੀਤ ਦੀਆਂ ਅੱਖਾਂ ਵਿੱਚ ਮੈਂ ਕਈ ਵਾਰ ਆਪਣੀ ਇਸ ਕਮਜ਼ੋਰੀ ਪ੍ਰਤੀ ਰੋਹ ਵੇਖਿਆ, ਭਾਵੇਂ ਮੂੰਹੋਂ ਉਹਨੇ ਕਦੇ ਕੁਝ ਨਾ ਕਿਹਾ ਹੋਵੇ, ਪਰ ਫਿਰ ਵੀ ਮੈਂ ਆਪਣੇ ਆਪ ਨੂੰ ਇਹ ਵਹਿਮ ਹੋਣ ਦੀਆਂ ਤਸੱਲੀਆਂ ਦਿੰਦਾ। ਮੇਰੀ ਸੋਚ ਮੈਨੂੰ ਟੁੰਬਦੀ ਗਿੰਦੀ ਰਣਜੀਤ ਦੀ ਕੁੱਖੋਂ ਜਾਇਆ। ਜੇ ਮੈਂ ਉਹਦਾ ਵੱਧ ਕਰਦਾ ਤਾਂ ਰਣਜੀਤ ਨੂੰ ਮੇਰਾ ਵਤੀਰਾ ਕਿੰਜ ਚੁੱਭ ਸਕਦਾ? ਅੱਜ ਵੀ ਯਾਦ ਹੈ ਜਦੋਂ ਇੱਕ ਵਾਰ ਗਿੰਦੀ ਦੀ ਸਲੇਟ ਟੁੱਟਣ ਕਾਰਨ ਉਹਨੇ ਮਣੀ ਦੀ ਸਲੇਟ ਵੀ ਰੋਕਦਿਆਂ ਟੋਕਦਿਆਂ ਟੁਕੜੇ ਟੁਕੜੇ ਕਰ ਦਿੱਤੀ ਸੀ। ਉਦੋਂ ਵੀ ਗਿੰਦੀ ਦੀ ਥਾਂ ਮਣੀ ਤੇ ਹੱਥ ਚੁੱਕਿਆ ਗਿਆ ਸੀ। ਸਲੇਟ ਟੁੱਟਣ ਕਾਰਨ ਮਣੀ ਕਿੰਨਾ ਚਿਰ ਰੋਂਦਾ ਰਿਹਾ। ਜਦੋਂ ਉਹਦਾ ਰੋਣ ਮੈਥੋਂ ਬਰਦਾਸ਼ਤ ਨਾ ਹੋਇਆ, ਮੈਥੋਂ ਉਹਦੀ ਗੱਲ੍ਹ ਤੇ ਚਪੇੜ ਜੜੀ ਗਈ ਤੇ ਮੇਰਾ ਅੰਦਰ ਹੋਰ ਭਖ ਗਿਆ। ਮੈਨੂੰ ਮਣੀ ਹਮੇਸ਼ਾ ਗਿੰਦੀ ਦਾ ਸ਼ਰੀਕ ਜਾਪਿਆ। ਭਾਵੇਂ ਮੈਂ ਰਣਜੀਤ ਨੂੰ ਦਿੱਤੇ ਆਪਣੇ ਬੋਲ ਪੁਗਾਉਣ ਲਈ ਹਮੇਸ਼ਾ ਆਪਣੇ ਹੁੱਜਾ ਮਾਰਦੇ ਅੰਦਰ ਨੂੰ ਪਰਚਾਉਂਦਾ ਰਿਹਾ, ਆਪਣੇ ਆਪ ਨੂੰ ਝੂਠ ਬੋਲ ਕੇ, ਪਰ ਫਿਰ ਵੀ ਮੇਰਾ ਅੰਦਰ ਹਮੇਸ਼ਾ ਮੈਥੋਂ ਬਾਗੀ ਹੋਇਆ ਰਹਿੰਦਾ ਹੈ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।